ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਸੰਗਤ ਨੂੰ ਦੱਸਣਾ ਚਾਹਣਾ ਲਾ ਵੀ ਇੱਕ ਗਿਣੀ ਮਿਤੀ ਸਾਜਸ ਦੇ ਤਹਿਤ ਹੋਇਆ ਆ ਆਪਾਂ ਲੱਖ ਭਾਵੇਂ ਕਈ ਜੇ ਵੀ ਦੀ ਨਕਵਾਰੀ ਹੋਣੀ ਚਾਹੀਦੀ ਹੈ ਮਨੁੱਖੀ ਅਧਿਕਾਰਾਂ ਦਾ ਕਾਣ ਮਨੁੱਖੀ ਅਧਿਕਾਰਾਂ ਦੀ ਕਾਣ ਦੀ ਗੱਲ ਕਰੀਓ ਸਾਡੇ ਨਾਲ ਪਹਿਲਾਂ ਤੋਂ ਹੁੰਦਾ ਹੈ ਤੇ ਜੇਕਰ ਨਕਵਾਰੀ ਦੀ ਗੱਲ ਕਰ ਆਪਾਂ ਕਹਿੰਦੇ ਨਕਵਾਰੀ ਕੀਤੀ ਜਾਵੇ ਤਾਂ ਉਹ ਵੀ ਸਾਡੇ ਹੱਥ 'ਚ ਨਹੀਂ ਹੋਣੀ ਇਹ ਹੋਇਆ ਕੀ ਹੈ ਵੀ ਮੁਲਾਜ਼ਮ ਹੱਤਾ ਜਿਹੜਾ ਹੈ ਉਹ ਉੱਥੇ ਕੈਦੀ ਰਹਿੰਦੇ ਨੇ ਜਾਂ ਮੁਲਾਜ਼ਮ ਰਹਿੰਦੇ ਨੇ ਤੇ ਸੰਦੀਪ ਸਿੰਘ ਜਿਹੜਾ ਇੱਕ ਹਵਾਲਾਤੀ ਆ ਤੇ ਹਵਾਲਾਤੀ ਨੂੰ ਕਦੇ ਵੀ ਜਿਹੜਾ ਕੈਦੀਆਂ ਦੇ ਨਾਲ ਨਹੀਂ ਰੱਖਿਆ ਜਾਂਦਾ ਇੱਕ ਜੇਲ੍ਹ ਪ੍ਰਸ਼ਾਸਨ ਦਾ ਅਫੀਸਰ ਦਾ ਇੱਕ ਨਿਯਮ ਹੈ ਰੂਲ ਹੈ ਕੈਦੀ ਵੱਖਰੇ ਨੇ ਹਵਾਲਾਤੀ ਵੱਖਰੇ ਨੇ ਸੋ ਉੱਥੇ ਸੰਦੀਪ ਸਿੰਘ ਨੂੰ ਰੱਖਣ ਦਾ ਕਾਰਨ ਇਹ ਸੀ ਵੀ ਉਹਨਾਂ ਬੰਦਿਆਂ ਦੇ ਵਿੱਚ ਕਿਉਂਕਿ ਉਹ ਜਿਹੜੇ ਬੰਦੇ ਸੀ ਜਿਆ ਇੰਦਰਜੀਤ ਸਿੰਘ ਅਰਵਜਨ ਸਿੰਘ ਜਾਂ ਸੋਭਾ ਸਿੰਘ ਉਹ ਬੰਦੇ ਕ੍ਰਾਈਮ ਦੇ ਮਾਸਟਰ ਬਲਾਸਟਰ ਜਿਹਨੂੰ ਕਹਿ ਸਕਦੇ ਆ ਉਹ ਬੰਦੇ ਸੀਗੇ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨ ਜਿਹੜੇ ਨੇ ਤਛਤ ਕਰਕੇ ਔਰ ਬੜੇ ਮਾਸਟਰ ਦੇ ਗੇਮਾ ਬਣਾ ਕੇ ਜਿਹਨਾਂ ਨੇ ਮਾਰੇ ਨੇ ਤੇ ਸੰਦੀਪ ਸਿੰਘ ਨੂੰ ਉਹਨਾਂ ਨੇ ਸੰਦੀਪ ਸਿੰਘ ਨੇ ਇਹ ਐਪਲੀਕੇਸ਼ਨ ਵਿੱਚ ਜੇਲ੍ਹ ਪ੍ਰਸ਼ਾਸਨ ਨੂੰ ਲਿਖੀ ਵੀ ਇਹ ਬੰਦਿਆਂ ਦਾ ਰਵਈਆ ਠੀਕ ਨਹੀਂ ਹੈਗਾ ਮੈਨੂੰ ਇਥੋਂ ਬਦਲਦਾ ਜਾਵੇ ਤੇ ਸੰਦੀਪ ਸਿੰਘ ਦੀ ਉਹ ਸੁਣਵਾਈ ਨਹੀਂ ਹੋਈ ਕਿਉਂ ਕਿ ਇਹ ਉੱਪਰੋਂ ਸਰਕਾਰਾਂ ਅੰਦਰ ਕਿਣੀ ਮਿੱਟੀ ਸਾਜ਼ਿਸ਼ ਸੀਗੀ ਏਜੰਸੀਆਂ ਦੀ ਵੀ ਸੰਦੀਪ ਸਿੰਘ ਨੂੰ ਮਾਰਾਇਆ ਜਾਵੇ ਜੇਲ੍ਹ ਦੇ ਵਿੱਚ ਤੇ ਜਦੋਂ ਸੰਦੀਪ ਸਿੰਘ ਦੇਥੋਂ ਗਿਣਤੀ ਨਹੀਂ ਬਦਲੀ ਇਹਨਾਂ ਬੰਦਿਆਂ ਨੇ ਬੜੀ ਪਲਾਨਿੰਗ ਦੇ ਨਾਲ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੰਦੀਪ ਸਿੰਘ ਨੂੰ ਜਾਨਵਾਰ ਮਾਰਨ ਦੀ ਕੋਸ਼ਿਸ਼ ਕੀਤੀ ਜਦੋਂ ਸੰਦੀਪ ਸਿੰਘ ਹੁਣ ਤਗੜਾ ਉਸ ਨੇ ਫਿਰ ਆਪਣਾ ਬਚਾ ਕੀਤਾ ਬਚਾਅ ਦੇ ਵਿੱਚ ਜਦੋਂ ਗੱਲ ਹੋਈ ਉਹ ਬੰਦਿਆਂ ਦੀ ਸੱਟਾਂ ਦਾ ਵਖਾਤੀਆਂ ਸੁਪਾ ਸਿੰਘ ਨੂੰ ਕਹਿਤਾ ਵੀ ਉਹ ਦੇਖੋ ਮੈਂ ਹਰਾਣਾ ਵੀ ਯਾਰ ਕਿੱਡਾ ਖ ਮਾੜਾ ਬੰਦਾ ਹੈਗਾ ਜਿਸ ਬੰਦੇ ਦੇ ਪਰਿਵਾਰ ਨੇ ਬੱਚਿਆਂ ਨੇ ਉਹਦੀ ਬੋਡੀ ਲੈਣ ਤੋਂ ਉਹਦਾ ਇਲਾਜ ਕਰਾਉਣ ਤੋਂ ਮਨਾਂ ਕਰਤਾ ਵੀ ਇਹਨੂੰ ਜਾਣਦਾ ਹੀ ਨਹੀਂ ਮਤਲਬ ਜਿਹੜਾ ਬੰਦਾ ਪਰਿਵਾਰ ਵਾਸਤੇ ਜਨ ਹੱਤ ਮਾੜਾ ਹੈ ਉਹ ਬੰਦੇ ਨੇ ਕਿੱਡੇ ਕ ਪਾਪ ਕੀਤੇ ਹੋਣਗੇ ਤੇ ਜਦੋਂ ਉਹਨਾ ਬੰਦਿਆਂ ਦਾ ਇਲਾਜ ਵਾਸਤੇ ਤਾਂ ਲੈ ਗਏ ਅਸੀਂ ਨਹੀਂ ਕਹਿੰਦੇ ਸੰਦੀਪ ਸਿੰਘ ਦਾ ਪਰਚਾ ਰੱਦ ਕਰ ਦਿਓ ਅਸੀਂ ਬਿਲਕੁਲ ਨਹੀਂ ਕਹਿੰਦੇ ਪਰ ਸੰਦੀਪ ਸਿੰਘ ਇਸ ਸਮੇਂ ਕਿਹੜੇ ਹਾਲਾਤ ਚਾ ਕਿਦਾਂ ਇਹ ਬਿਲਕੁਲ ਵੀ ਜਾਣਕਾਰੀ ਪਰਿਵਾਰ ਕੋਲ ਹੈ ਨਹੀਂ ਸੋ ਪਰਿਵਾਰ ਨਾਲ ਪਹਿਲਾਂ ਜਿਹੜਾ ਅਧਿਕਾਰ ਮਿਲਣ ਦਾ ਮਲਾਇਆ ਜਾਵੇ ਜੇ ਸੰਦੀਪ ਸਿੰਘ ਦੇ ਕੁਝ ਹੋਇਆ ਫਿਰ ਅਗਲੀ ਗੱਲ ਫਿਰ ਬਾਅਦ ਚ ਕਰਾਂਗੇ ਵੀ ਉਹਦਾ ਇਲਾਜ ਜਿਹੜਾ ਉਹ ਕਰਵਾਇਆ ਜਾਵੇ ਪਰ ਇਹ ਵਿਸ਼ਾ ਬਿਲਕੁਲ ਕੱਲ ਕਲੀਅਰ ਹੈ ਵੀ ਸੰਦੀਪ ਸਿੰਘ ਨੂੰ ਉੱਥੇ ਪਾਇਆ ਹੀ ਉਹਨਾਂ ਲੋਕਾਂ ਦੇ ਜਾਣ ਕਰਕੇ ਜਾਣ ਕਰਕੇ ਪਾਇਆ ਸੀ ਵੀ ਤਾਂ ਜੋ ਗਿਣੀ ਮਿੱਤੀ ਸਾਜਿਸ਼ ਦਾ ਸੰਦੀਪ ਸਿੰਘ ਨੂੰ ਖਤਮ ਕੀਤਾ ਜਾ ਸਕੇ ਕਿਉਂਕਿ ਸੰਦੀਪ ਸਿੰਘ ਉਹ ਚਿਹਰਾ ਹੈ ਜਿਨੇ ਸਰਕਾਰਾਂ ਦੇ ਖਾਸ ਬੰਦਿਆਂ ਨੂੰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ ਉਹਨੂੰ ਗੱਡੀ ਚੜਾਇਆ ਤੇ ਉਹ ਸੰਦੀਪ ਸਿੰਘ ਉਹਨਾਂ ਦੇ ਅੱਖਾਂ ਦੇ ਵਿੱਚ ਰੜਕਦਾ ਸੀ ਤੇ ਜੇਲ੍ਹ ਦੇ ਵਿੱਚ ਉਹਨੂੰ ਮਾਰਤਾ ਜਾਵੇ ਪਰ ਉਹਨਾਂ ਦਾ ਜਿਹੜਾ ਇਹ ਪੈਂਤਰਾ ਨਹੀਂ ਚੱਲਿਆ ਤੇ ਸੰਦੀਪ ਸਿੰਘ ਨੇ ਆਪਣੇ ਆਪ ਨੂੰ ਬਚਾਇਆ ਹੁਣ ਅੱਗੇ ਸੰਦੀਪ ਸਿੰਘ ਉੱਪਰ ਉਹਨਾਂ ਨੇ ਹਮਲਾ ਕੀਤਾ ਕੀ ਹਾਲਾ ਸੰਦੀਪ ਸਿੰਘ ਦੇ ਨੇ ਇਹ ਜਾਂਚ ਦਾ ਵਿਸ਼ਾ ਪਰ ਜਾਨ ਸਾਡੇ ਹੱਕ ਚ ਕਦੇ ਨਹੀਂ ਆਉਣੀ ਪਰ ਅਸੀਂ ਪ੍ਰਸ਼ਾਸਨ ਨੂੰ ਸਾਡੇ ਇੱਥੇ ਐਸਐਸਪੀ ਵਰੁਣ ਜੀ ਨੇ ਬਹੁਤ ਅੱਛੇ ਅਫਸਰ ਨੇ ਦੇਖੋ ਜੀ ਸੰਦੀਪ ਸਿੰਘ ਸਣੀ ਉਹ ਕੋ ਜੋਦਾ ਆ ਜਿਨੇ ਸਦੀਰ ਸੂਰੀ ਜਿਹੜਾ ਆਪਣੇ ਆਪ ਨੂੰ ਹਿੰਦੂ ਨੇਤਾ ਕਹਿੰਦਾ ਸੀ ਜਿਹੜਾ ਸਿੱਖਾਂ ਦੀਆਂ ਬੀਬੀਆਂ ਨੂੰ ਬੱਚੀਆਂ ਨੂੰ ਪੰਜਾਬ ਦੀਆਂ ਬੀਬੀਆਂ ਬੱਚੀਆਂ ਨੂੰ ਬਹੁਤ ਗਲਤ ਸ਼ਬਦਾਵਲੀ ਵਰਤਦਾ ਸੀ 2022 ਦੇ ਨਵੰਬਰ ਵਿੱਚ ਉਹਨੂੰ ਸੋਦਾ ਲੱਗ ਜਾਂਦਾ ਉਸ ਤੋਂ ਬਾਅਦ ਸੰਦੀਪ ਸਿੰਘ ਜੇਲ੍ਹ ਵਿੱਚ ਬੰਦ ਹੈ ਉਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਆਈ ਕਿ ਉਹਨੇ ਕਿਤੇ ਟੀਵੀ ਮਾਰੀ ਹੋਵੇ ਐ ਕਿਸੇ ਤਰ੍ਹਾਂ ਦਾ ਪੀਸ ਖਰਾਬ ਕੀਤਾ ਹੋਵੇ ਪਰੰਤੂ ਅਫਸੋਸ ਹੈ ਕਿ ਉਹ ਉਹਨੂੰ ਬੰਦ ਇੱਥੇ ਕਰ ਦਿੱਤਾ ਪੁੱਛੜ ਪੁਲਿਸ ਅਫਸਰਾਂ ਦੇ ਨਾਲ ਇਹ ਇੱਕ ਜਾਂਚ ਦਾ ਵਿਸ਼ਾ ਆ ਕਿਉਂਕਿ ਸੰਦੀਪ ਸਿੰਘ ਦਾ ਕੇਸ ਐਵੀਡੈਂਸ ਤੇ ਲੱਗਾ ਹੋਇਆ ਸੀ ਤੇ ਜਦੋਂ ਕੋਈ ਐਵੀਡੈਂਸ ਦੇਣ ਨਹੀਂ ਆਉਂਦਾ ਤੇ ਮਾਨਯੋਗ ਹਾਈ ਕੋਰਟ ਜਿਹੜੀ ਆ ਜਾਂ ਕੋਰਟ ਆ ਉਹਨੂੰ ਜਵੰਤ ਦੇ ਦਿੰਦੀ ਆ ਸੰਦੀਪ ਸਿੰਘ ਬੇਲ ਦੇ ਨੇੜੇ ਸੀਗਾ ਏਜੰਸੀਆਂ ਨੇ ਕੁਝ ਗਲਤ ਬੰਦਿਆਂ ਨੇ ਸੰਦੀਪ ਸਿੰਘ ਨੂੰ ਪਿਛੋਲੇ ਵਿੱਚ ਪਾਉਣ ਵਾਸਤੇ ਉਹਨੂੰ ਪਸਾ ਕੇ ਰੱਖਣ ਵਾਸਤੇ ਕਿਉਂਕਿ ਉਦਾਂ ਤਾਂ ਕੋਈ ਬੰਦੀ ਨਹੀਂ ਸੀ ਗੱਲ ਸਿੰਪਲ ਮਰਡਰ ਸੀ ਕੋਈ ਯੂਪੀਏ ਨਹੀਂ ਕੋਈ ਕੁਝ ਨਹੀਂ ਉਹਨੇ ਆਰਾਮ ਨਾਲ ਉਹਦੀ ਬੇਲ ਵੀ ਹੋਣੀ ਸੀ ਸਾਰਾ ਕੁਝ ਹੋਣਾ ਸੀ ਉਹਨੂੰ ਪਸਾਉਣ ਵਾਸਤੇ ਜਾਣ ਬੁੱਝ ਕੇ ਉਹ ਦਰਿੰਦੇ ਅਫਸਰਾਂ ਦੇ ਨਾਲ ਉਹਦੀ ਗਿਣਤੀ ਪਾਈ ਗਈ ਉਹਨਾਂ ਨੇ ਇਹਨੂੰ ਪ੍ਰਵੋਕ ਕੀਤਾ ਪ੍ਰਵੋਕ ਕਰਨ ਤੋਂ ਬਾਅਦ ਝਗੜਾ ਹੋਇਆ ਝਗੜੇ ਦੇ ਵਿੱਚ ਕਿਸੇ ਦੇ ਸੱਟ ਵੱਧ ਵੱਜ ਗਈ ਕਿਸੇ ਦੇ ਘੱਟ ਵੱਜ ਗਈ ਹੋਰ ਨਹਰਾਨੀ ਦੀ ਗੱਲ ਇਹ ਹੈ ਵੀ ਜਿਹੜੇ ਪੁਚੜ ਅਫਸਰਾਂ ਉਹਨਾਂ ਵੱਲੋਂ ਐਫਆਈਆਰ ਤੇ ਸੰਦੀਪ ਸਿੰਘ ਤੇ ਦਰਜ ਹੋ ਗਈ ਪਰ ਜਿਹੜੀ ਸੰਦੀਪ ਸਿੰਘ ਨੂੰ ਇੰਜਰੀ ਆਈ ਆ ਉਹਦਾ ਕੋਈ ਹਜੇ ਤੱਕ ਥੋ ਪਤਾ ਨਹੀਂ ਇਹ ਜਿਹੜਾ ਅੱਜ ਦਾ ਜਿਹੜਾ ਸੰਘਰਸ਼ ਆ ਕੱਲੀ ਮੁਲਾਕਾਤ ਤੇ ਉੱਤੇ ਖਤਮ ਹੋਣ ਵਾਲਾ ਨਹੀਂ ਹੈਗਾ ਕਿ ਕੱਲੀ ਮੁਲਾਕਾਤ ਕਰਾ ਦੋ ਤੇ ਖਤਮ ਹੋ ਜਾਏ ਫੰਡਮੈਂਟਲ ਰਾਈਟ ਜਿਹੜੇ ਹੈਗੇ ਆ ਸੰਦੀਪ ਸਿੰਘ ਦੇ ਬਣਦੇ ਆ ਮਨੁੱਖੀ ਅਧਿਕਾਰ ਉਹਦੇ ਵੀ ਬਣਦੇ ਆ ਦੋਸ਼ੀ ਦੇ ਵੀ ਆਪਣੇ ਅਧਿਕਾਰ ਹੁੰਦੇ ਆ ਸੋ ਸੰਦੀਪ ਸਿੰਘ ਵੱਲੋਂ ਜਿਹੜਾ ਪਰਚਾ ਆ ਉਹ ਦੋਸ਼ੀ ਅਫਸਰਾਂ ਤੇ ਹੋਣਾ ਜ਼ਰੂਰੀ ਆ ਇਹ ਕੇਸ ਕਰਾਸ ਕੇਸ ਬਣਨਾ ਆ ਸੰਦੀਪ ਸਿੰਘ ਦਾ ਡਾਕਟਰੀ ਬੋਰਡ ਬਣਾਇਆ ਜਾਇਦਾ ਜਾਣਾ ਚਾਹੀਦਾ ਆ ਉਹਦੀ ਜਾਂਚ ਹੋ ਕੇ ਜਿਹੜੇ ਦੋਸ਼ੀ ਬੰਦਿਆਂ ਨੇ ਸੰਦੀਪ ਸਿੰਘ ਦੀ ਕੁੱਟਮਾਰ ਕੀਤੀ ਆ ਜਿਨ੍ਹਾਂ ਦੀ ਸੁਪਰਵਾਈਜ਼ਨ ਚ ਹੋਈ ਆ ਜੇਲ੍ਹ ਸੁਪਰਡੈਂਟ ਜੇਲ੍ਹ ਅਥਾਰਟੀ ਕਿੱਥੇ ਸੀ ਚੱਕਰ ਹੌਲਦਾਰ ਕਿੱਥੇ ਸੀਗਾ ਇਹ ਸਾਰੀ ਅਥਾਰਟੀ ਜਿਹੜੀ ਆ ਇਨਵੈਸਟੀਗੇਸ਼ਨ ਦੇ ਘੇਰੇ ਚ ਆਉਂਦੀ ਆ ਸੰਦੀਪ ਸਿੰਘ ਦੀ ਸੁਰੱਖਿਆ ਹਰ ਕੈਦੀ ਦੀ ਹਰ ਹਵਾਲਾ ਤੀਜੀ ਸੁਰੱਖਿਆ ਦਾ ਜੁੰਮਾ ਜੇਲ੍ਹ ਸੋਫਰਡੈਂਟ ਤੇ ਚੱਕਰ ਹੌਲਦਾਰ ਦਾ ਹੁੰਦਾ ਉਹ ਉਹ ਆਪਣੀ ਡਿਊਟੀ ਨਿਭਾਉਣ ਵਿੱਚ ਨਾਕਾਮਜਾਬ ਰਹੇ ਆ ਉਹਨਾਂ ਸਾਰੇ ਅਧਿਕਾਰੀਆਂ ਤੇ ਪਰਚਾ ਬਣਦਾ ਉਹ ਦੋਸ਼ੀ ਅਫਸਰਾਂ ਤੇ ਪਰਚਾ ਬਣਦਾ ਤੇ ਫੇਰ ਕਾਮ ਨੂੰ ਟਰਾਂਸ ਮਿਲਣੀ ਆ ਫੇਰ ਗੱਲ ਇਹ ਖੜਨੀ ਆ ਨਹੀਂ ਤੇ ਇਹ ਗੱਲ ਵੱਧੀ ਰਹੀ